ਉਹ ਸਾਹਿਬ ਆ ਮੂਹਰੇ ਹੋਏ ਨੇ ਹੁਣ। ਜਵਾਕਾਂ ਨੂੰ ਤਾਰਤਾ ਭੁੱਲਰ, ਵੱਡੇ ਭੁੱਲਰ ਸਾਹਿਬ ਨੇ ਆਵੇ ਸਾਰਿਆਂ ਨੂੰ, ਜਵਾਕਾਂ ਨੂੰ ਆਂਹਦੇ ਵੀ ਤੁਹਾਡੇ ਵੱਸ ਦੀ ਖੇਡ ਨਹੀਂ ਗੀ। ਲੈ ਬਈ ਆਉਂਦਾ ਏ Arjan Velly ਝੋਟਾ ਬੁੱਕਦਾ, ਚੱਕ ਦੇ, ਚੱਕ ਦੇ, ਚੱਕ ਦੇ। ਗਿੱਲਾ ਜਗ੍ਹਾ ਏ। ਚੱਲ, ਚੱਲ, ਚੱਲ। ਹੋਰ ਜੀ ਭੁੱਲਰ ਸਾਹਿਬ।
ਕੰਮ ਚੱਲਦੇ ਪਏ ਨੇ।
ਚੱਲ, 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 ਚੱਲ। ਸਾਹਿਬ ਨੇ ਲਾ ਲਈ ਸ਼ਰਤ ਬੱਕਰੇ ਬੱਕਰੇ ਦੀ, ਭੁੱਲਰ ਸਾਹਿਬ ਆਂਹਦੇ।
ਕਿਲੋ ਦੀ ਆ, ਬੱਕਰੇ ਬੱਕਰੇ ਦੀ ਕਰਕੇ।
<laughs> 1 ਕਿਲੋ ਬੱਕਰੇ ਦੀ, ਉਹ ਆਂਹਦੇ ਵੀ ਮੈਂ ਟਰੈਕਟਰ ਤੋਂ ਬਿਨਾਂ ਕੱਢ ਦਿਆਂਗਾ ਟਰੈਕਟਰ।
ਵਾਲੇ ਬਾਬੇ ਦੇ ਚੜਾਉਣਾ।
ਲੱਗ ਜਾਂਦਾ, ਵਕਤ ਹੀ ਪੈ ਗਿਆ। ਝੋਨਾ ਕੀ ਵੱਢਣ ਲੱਗ ਪਏ ਆ। ਹੈਂ? ਆ ਅੰਕਲ ਆਂਹਦੇ ਆਹ ਪੱਟ ਸਕਦੇ, ਨਹੀਂ ਪੱਟਣ ਜੋਗਾ ਹੈਗਾ। ਹੈਂ?
ਹੁਣ ਤਾਂ ਕਹਿ ਕੀ ਹੈ, ਇਹੋ ਕੱਢਦਾ ਰਿਹਾ ਅੜੀਆਂ ਕੁੜੀਆਂ ਸਾਰੀਆਂ।
ਮੈਂ ਉਹੀ ਗੱਲ ਕਹਿਣ ਡਿਆ, ਮੈਂ ਕੱਲ੍ਹ Arjan Velly ਹੈਗਾ ਕਿੱਸੇ ਸੁਣਾਉਣ ਡਿਆ ਤੇ ਅੱਜ Arjan Velly ਨੂੰ ਟੋਚਨ ਪਾਉਣਾ ਪੈ ਗਿਆ। ਤੇ ਉਹੀ ਭੁੱਲਰ ਸਾਹਿਬ ਉੱਤੇ ਬੈਠੇ ਨੇ। ਇਹ ਸਮੇਂ ਸਮੇਂ ਦੀ ਗੱਲ ਏ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਕੱਲ੍ਹ ਮੈਂ ਭੁੱਲਰ ਸਾਹਿਬ ਆਈਆਂ ਹੀ ਕਰਦੇ ਸੀਗੇ।
ਬੱਕਰਾ ਕਿੰਨੇ ਖਵਾਉਣਾ, ਡੱਕੇ ਡੁੱਕੇ ਬਣਾਓ।
ਹੈਂ?
ਭਾਜੀ ਆਂਹਦਾ ਹੁਣ ਬੱਕਰਾ ਕਿੰਨੇ ਖਵਾਉਣਾ ਏ?
ਹੈਂ?
ਮੈਂ ਹੁਣ ਤੁਸੀਂ ਡੱਕੇ ਡੁੱਕੇ ਬਣਾਓ ਓਨਾ ਚਿਰ।
ਓਏ ਮਿੱਤਰੋ, ਕੰਮ ਜੋਰਾਂ ਸ਼ੋਰਾਂ ਤੇ।
ਹੁਣ ਹੋ ਗਿਆ ਕੰਮ, ਧੁੱਪਾਂ ਲੱਗੀਆਂ ਵਧੀਆ।
ਹਾਂ।
ਕਾਹਲਾ ਪੈ ਗਿਆ ਵੀ ਵੱਢ ਲਈਏ ਦਬਾ ਦਬ।
ਸਹੀ ਗੱਲ ਏ।
ਇੱਕ 14 ਝੋਨਾ ਤਾਂ ਪੂਰਾ ਪਰਾਲੀ ਬਣ ਗਿਆ ਦੋਵਾਂ ਦਿਨਾਂ ਦੇ ਵਿੱਚ ਆਵੇ। ਇਹਨੂੰ ਪੱਕੇ ਨੂੰ ਤੇਲਾ ਪੈ ਗਿਆ ਏ।
ਪੱਕੇ ਨੂੰ?
ਹਾਂ, ਹਾਂ, ਵੜ ਗਿਆ ਤਾਂ ਹੀ ਥੱਲੇ ਦੋਵਾਂ ਦਿਨਾਂ ਚ ਵਹਿੰਦੇ ਵਹਿੰਦੇ।
ਇਹ ਡਿੱਗ ਪੈਣਾ ਸੀ।
ਇੱਕ ਤਰੇਲ ਬੜੀ ਪੈਂਦੀ ਦਿਨੇ। ਮੀਂਹ ਵਰਗੀ ਤਰੇਲ ਹੁੰਦੀ ਤੇ ਟਿੱਬੀ ਉੱਲਰਦੀ ਉੱਲਰਦੀ ਕਿਤੋਂ ਤੱਕ ਪਹੁੰਚ ਜਾਂਦਾ ਕੰਮ।
ਹਾਂ, ਇਹ ਤਾਂ ਹੈਗਾ।
ਬਾਕੀ ਵੇਖੋ, ਝਾੜ ਝੂੜ ਹੁਣ ਵੇਖੋ ਕਿਵੇਂ ਰਹਿੰਦਾ।
ਕੱਲ੍ਹ ਵੱਢਿਆ ਸਵਾ ਕੁ, ਇੱਕ ਟਰਾਲੀ ਤੇ ਦੋ ਕੁ ਟੈਂਕ ਵਧੇ ਨੇ 2 ਕਿੱਲਿਆਂ ਚੋਂ।
ਅੱਛਾ।
2 ਕਿੱਲਿਆਂ ਦਾ ਕਨਾਲ ਕੁ ਤਾਂ ਸੀ, ਲਾ ਲਓ ਹਿਸਾਬ ਹੈਗਾ।
ਹਾਂ, ਆਪਣਾ ਉਹ 2 ਕਿੱਲੇ ਵੱਢਿਆ ਪਰਾਂ।
ਹਾਂ।
ਇੱਕ ਗੇੜਾ ਤਾਂ ਮੈਂ ਲਾ ਆਇਆ, ਉਹਦੇ ਚ ਟੈਂਕ ਕੁ ਪੈਂਦਾ ਸੀਗਾ ਇੱਕ, ਚਿੱਕੜ ਕਰਕੇ ਨਹੀਂ ਪਾਇਆ।
ਅੱਛਾ।
ਬਾਕੀ ਇਹਦੇ ਚ ਪਏ ਹੋਏ ਦਾਣੇ।
ਇਹਦੇ ਚ ਟੈਂਕ ਮੇਰੇ ਹਿਸਾਬ ਨਾਲ ਪਾਇਆ।
ਹਾਂ, ਇੱਕ ਟੈਂਕ ਹੀ ਪਾਇਆ ਸੀ। 2 ਕਿੱਲੇ ਥਾਂ ਸੀ।
ਇਹੋ ਰਹਿਣਾ 60-70 ਦੇ ਵਿੱਚ।
ਹਾਂ।
60-70 ਹੀ ਰਹਿਣਾ। ਉਹ 14 ਦਾ ਝਾੜ।
ਲੋਕਾਂ ਨਾਲੋਂ ਤਾਂ ਨਹੀਂ।
ਬੀਰੇ, ਆਪਣੇ ਪਿੰਡ ਬੀਰਾ, ਉਹਦਾ ਨਿਕਲਿਆ 55 ਮਣ, ਇੱਥੇ ਕੀ ਕਹਿੰਦਾ ਕਾਲੀ ਚ। ਹਾਂ, ਉਹ ਘਰ ਦੀ ਪੈਲੀ ਏ ਤਾਂ ਕਹਿੰਦਾ ਆਂਹਦਾ ਯਾਰ 55 ਨਿਕਲਿਆ। ਹਿਸਾਬ ਲਾ ਲਾ 55 ਮਣ ਠੇਕੇ ਵਾਲੀ ਦਾ ਨਿਕਲਿਆ, 50,000 ਦਾ ਪੁੱਜੇਗਾ ਵੱਧ ਤੋਂ ਵੱਧ।
ਯਾਰ, 20 ਕੁਇੰਟਲ ਨਿਕਲਦਾ ਪਿਆ ਸਿੱਧਾ ਹਿਸਾਬ, 50 ਮਣ, 50-55 ਮਣ।
ਹਾਂ।
ਤੇ ਆਪਾਂ ਨੂੰ ਚਲੋ ਮਹਿਸੂਸ ਤਾਂ ਝਾੜ ਸਾਰਿਆਂ ਨੂੰ ਹੁੰਦਾ ਘੱਟ, ਪਰ ਜਿਹਨੇ ਯਾਰ 90,000 ਠੇਕਾ ਦਿੱਤਾ, ਉਹਦੀ ਚੀਕ ਜ਼ਿਆਦਾ ਨਿਕਲਦੀ ਵਿਚਾਰੇ ਦੀ।
50,000 ਦਾ ਝੋਨਾ, ہو گیا۔ 42، 43 ہزار ٹھیکہ دتا، جیہنے 90 دتا اوہدا 45، 15,000، 20,000 خرچہ اے، 60، 65 ہزار دا خرچہ اے۔
ہتھوں پین گے۔
کی گل بن گئی بھلر صاحب؟
گل کی بننی اے، بزرگاں دے ویلے دا کھوہ سی ایتھے بڑا پرانا۔ اچھا۔ تے ایتکی مینہ مونہہ پیا، پتا نہیں کی گل کر کے، پتا نہیں ڈرائیور وچارے نوں، تے کھوہ چ ڈگ پئی وچ۔
اچھا، اچھا۔ ایہہ وی زمینداراں نوں پہلاں مصیبت ہوندی تے کم بعد چ ہوندا اے۔
بعد چ، بعد چ، بعد چ۔
ہیں؟
کڈا ودھیا کم، ٹریکٹر ونگارے سی۔ اچھا۔ آہ ویکھو۔ کتے اوہنوں
ٹریکٹر زور لا لا گئے نیں امب تے ہن لیاؤنی پئی اے بھٹھے توں JCB۔ اپنے لاگے ای سیگی، چلو آ گئی اے۔ ہن لگدا زورو زور۔ کی گل بن گئی بھلر صاحب؟
گل کی بننی اے، بزرگاں دے ویلے دا کھوہ سی ایتھے بڑا پرانا۔ اچھا۔ تے ایتکی مینہ مونہہ پیا، پتا نہیں کی گل کر کے، پتا نہیں ڈرائیور وچارے نوں، تے کھوہ چ ڈگ پئی وچ۔
اچھا، اچھا۔ ایہہ وی زمینداراں نوں پہلاں مصیبت ہوندی تے کم بعد چ ہوندا اے۔
بعد چ، بعد چ، بعد چ۔
ہیں؟
کڈا ودھیا کم، ٹریکٹر ونگارے سی۔ اچھا۔ آہ ویکھو۔
گلا جگہ اے۔ چل، چل، چل۔ ہور جی بھلر صاحب۔
کم چلدے پئے نیں۔
چل، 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 گیا، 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 گیا۔ او بلے۔ نہیں مایا، تینوں وی نہیں پتا لگا؟
نہیں،
میں نا، مینوں پتا سی۔
اچھا۔
ہیں؟ ایہہ کیہڑا 69 جیہڑا ایہنے بنے بناؤندے کھوہ جانا سی۔
بھراوا۔
ایہو جیہا کنا 40 فٹ پرانا کھوہ نوں۔ شکر کرو چل۔
ایں صحیح گل اے۔
40 فٹ پرانا کھوہ آ گیا۔
وچ گاگراں ای پئیاں دو تن۔
گوبر گیس سیگا۔
اج ایہدی گاگر کتے لبیچی لگدی اے نا۔
تیرے تے واری پچھوں آؤندا، کی گل اے؟
اج منڈے اج رنگ نے صحیح کیتا ایہنے، دو تن دن
جدھر توں آیا نا، فیر لولی تیرے وی لگ جانی اے، وی سوچ لا۔
نہیں، نہیں، میری گل تاں سن۔
بعد چ بڑی چٹاک نہیں جانے ساری گل زندگی تے۔
میری گل سن۔ ہائے ہائے۔
چپ کرو تسیں۔
بعد چ ٹائلاں والی نہ آ جائے کتے گل۔ بعد چ ٹائلاں والی نہ کتے آ جائے۔
ٹائلاں والی اوہ چھیڑدا ای وی ٹائلاں والی۔
بعد چ 8 دے جنریٹر وانگوں چلدا پھرے گا اگے اگے۔
لو وی مترو، لگیاں رونقاں۔
کدھر گیا سکھن؟
بھلر صاحب ہوری بیٹھے نیں ایدھر۔ سردار صاحب۔ او صاحب آ موہرے ہوئے نیں ہن۔ جواکاں نوں تارتا بھلر، وڈے بھلر صاحب نے آوے ساریاں نوں، جواکاں نوں آہندے وی تہاڈے وس دی کھیڈ نہیں گی۔
گرو نانک جی کے بلد ہر ہر ہر۔
لے بئی آؤندا اے Arjan Velly جھوٹا بکدا، چک دے، چک دے، چک دے۔ اوہ پہلا ٹاسک نہیں کمپلیٹ ہویا، ہن دوجی واری فیر دوجا چانس فیر دتا انکل جی نوں۔ نہیں تاں ایدھر بھلر صاحب جان گے Arjan Velly دے ماہر۔ کیوں وی انجینئر صاحب؟
لتاں بھار جھلنیاں چاہیدیاں، جیویں کہندا سی نا۔
ہاں، بھلر صاحب، لتاں بھار جھلنیاں چاہیدیاں۔
ایتھوں نا بابے کھیڑی والے دے گھوڑے طرح پچھلیاں لتاں دے ٹائراں تے آوے تاں۔
انکل کول لگدا فیر اوتھے بہہ گیا۔ چکڑ تاں نہیں اودھر؟
ਬਹਿ ਗਏ।
ਲੈ, ਮੁਸੀਬਤ ਨੂੰ ਮੁਸੀਬਤ ਫੇਰ। ਲਓ ਮਿੱਤਰੋ, ਜ਼ਿਮੀਂਦਾਰਾਂ ਲਈ ਤਾਂ ਵਾਕਈ ਮੁਸੀਬਤਾਂ ਤੇ ਮੁਸੀਬਤਾਂ। ਉੱਥੋਂ ਚੜ੍ਹਾਉਣ ਲਈ ਉੱਤੋਂ ਦੀ ਗੇੜਾ ਕੱਢਿਆ ਵੀ ਉੱਤੋਂ ਦੀ ਭਜਾ ਕੇ ਲਿਆਉਣੇ ਆ, ਤੇ ਉਹ ਇੱਥੇ ਬਹਿ ਗਿਆ। ਮੁਸੀਬਤ ਤੇ ਮੁਸੀਬਤ ਟੱਕਰ ਰਹੀ ਏ। ਹੁਣ ਇੱਥੇ ਬਹਿ ਗਿਆ ਸਾਡਾ Arjan Velly। ਕੰਮ ਔਖਾ ਹੀ ਲੱਗਦਾ ਮਿੱਤਰੋ। ਮਿੱਤਰੋ, ਭੁੱਲਰ ਸਾਹਿਬ ਨੇ ਤੇ ਇੱਧਰ ਪੁਰੀ ਸਾਹਿਬ ਨੇ ਲਾ ਲਈ ਸ਼ਰਤ ਬੱਕਰੇ ਬੱਕਰੇ ਦੀ। ਭੁੱਲਰ ਸਾਹਿਬ ਆਂਹਦੇ
ਕਿਲੋ ਦੀ ਆ ਬੱਕਰੇ ਬੱਕਰੇ ਦੀ ਕਾਕੇ, ਖੇਤੋਵਾਲ ਦੇ ਬਾਬੇ ਦੇ ਚੜ੍ਹਾਉਣਾ।
1-1 ਕਿਲੋ ਬੱਕਰੇ ਦੀ। ਉਹ ਆਂਹਦੇ ਵੀ ਮੈਂ ਟਰੈਕਟਰ ਤੋਂ ਬਿਨਾਂ ਕੱਢ ਦਿਆਂਗਾ ਟਰੈਕਟਰ, ਲੱਗ ਜਾਂਦਾ ਪਤਾ। ਲੈ, ਰਾਹ ਬਣਾ ਕੇ ਤਾਂ ਸਾਰੇ ਕੱਢ ਦੇਣਗੇ। 2 ਮਿੰਟ ਰੁਕ ਜਾ, ਰੁਕ ਜਾ, 2 ਮਿੰਟ।
1 ਮਿੰਟ ਰੁਕ ਜਾ, ਰੁਕ ਜਾ।
ਰੁਕ ਜਾ ਹੁਣ। ਮਾਇਆ ਮਾੜੇ ਕੱਢ ਚਾਰ ਟੱਪੇ ਵੇਖੀਏ ਫਿਰ ਭੁੱਲਰ ਸਾਹਿਬ ਦਾ ਬੱਕਰਾ ਅੱਜ ਕਿਹੜਾ ਕਿੱਧਰੋਂ ਪੱਕਦਾ, ਪੁਰੀ ਸਾਹਿਬ ਵੱਲੋਂ ਪੱਕਦਾ ਕਿ ਇੱਧਰੋਂ ਪੱਕਦਾ। ਅਸੀਂ ਤਾਂ ਖਾਣ ਵਾਲੇ ਹੀ ਆਂ, ਜਿੱਧਰੋਂ ਮਰਜ਼ੀ ਪੱਕ ਜੇ।
ਭਾਵੇਂ ਕਿਲੋ ਚ ਅੱਧਾ ਪਿੰਡ ਖੋੜ ਜਾਣਾ। ਉਧਰ ਦਰਸ਼ਕ ਵੀ
ਤੇ ਹੋਰ ਐਡੇ ਵੀ ਤੁਸੀਂ ਕੋਈ ਨਹੀਂ ਹੈਗੇ ਕਿਲੋ ਕਿਲੋ ਖਾਣ ਵਾਲੇ।
ਦਰਸ਼ਕ ਦੂਰੋਂ ਦੂਰੋਂ।
ਹਾਂ, ਸਹੀ ਗੱਲ ਏ।
ਗੰਗਲ ਪਾਣੀ ਜਿਹਾ ਬਣਾ ਕੇ ਚੱਲ ਮੇਰੇ ਭਾਈ।
ਉਹ ਤਾਂ ਮਾਇਆ ਨੂੰ ਕਹਿ ਦੇ ਕੇ ਬਣਾ ਦੇਗਾ।
ਉਹ ਜਿਵੇਂ ਆਂਹਦੇ ਨਹੀਂ ਕਿ ਊਠ ਜਿਹੜੇ ਮਰਜ਼ੀ ਕਰਵਟ ਬੈਠੇ, ਬੈਠੇਗਾ ਆਪਣੇ ਹੱਕ 'ਚ ਹੀ। ਇਹ ਜਿਹੜਾ ਮਰਜ਼ੀ ਜਿੱਤੇ ਖਾਣਾ ਪਏਗਾ ਹੀ ਇਹ। ਲੈ ਵੀ ਭੁੱਲਰਾ, ਹੋ ਜਾ ਤਿਆਰ।
ਰਹਿਣ ਦੇ, ਕਿ ਐਵੇਂ ਜ਼ੋਰ ਟਰੈਕਟਰ ਦਾ ਲਾਇਆ
ਸਮਰਪਿਤ ਕਰ ਗਿਆ ਤੂੰ ਫਿਰ ਆਪਦੇ ਆਪ ਨੂੰ।
ਨਹੀਂ, ਮੈਂ ਤਾਂ ਕੱਢ ਦਾਂਗਾ।
ਲੈ, ਗੱਲਾਂ ਨਾਲ ਨਹੀਂ ਨਾ ਨਿਕਲਣਾ। ਓ ਲਓ ਜੀ, ਫਿਰ ਆਪਣਾ ਪੰਮੇ, ਇੱਕ ਮੌਕਾ ਦੇ ਜਾ।
ਫਿਰ ਵੇਖੀਂ ਨਿਕਲਦਾ।
ਜ਼ਿਆਦਾ ਨਹੀਂ, ਦੋ ਕੁ ਵਾਰੀ ਜ਼ੋਰ ਲਾਉਣ ਦੇਣਾ ਅਸੀਂ। ਤੂੰ ਲੱਗਾ ਰਵੇਂ ਇੱਥੇ ਖੇਡਣ। ਰੁਕ ਜਾ, ਆਉਣ ਦੇ ਇਹਨੂੰ, ਉਹਨੇ ਆਉਂਦਿਆਂ ਤੱਕ ਜੇ ਤੂੰ ਕੱਢ ਸਕਣਾ ਤੇ ਕੱਢ ਲੈ। ਉਹ ਆ ਗਿਆ, ਵੇਖੋ ਜੀ, ਹੋਲੈਂਡ 3630 ਮੋਡੀਫਿਕੇਸ਼ਨ, ਇਹ ਐਸੇ ਕੰਮ ਨੂੰ ਹੀ ਰੱਖਿਆ। ਲੈ ਵੀ, ਅੱਜ ਜਾਂ ਬੱਕਰਾ ਪੱਗੇ ਦੇ ਪੱਲਿਓਂ ਤੇ ਅੱਜ ਜਾਂ ਕਮਲ ਦੇ ਪੱਲਿਓਂ। ਇਹ ਬੱਕਰੇ ਦੀ ਸ਼ਰਤ ਲੱਗੀ ਜਾਂ ਮੈਂ ਕੱਢ ਦਿਆਂਗਾ।
ਉਹਨੇ ਗਾਂਹ।
2 ਮਿੰਟ।
ਨਹੀਂ, ਔਖਾ। ਲਓ ਜੀ, ਅੱਜ ਤਾਂ ਵਕਤ ਹੀ ਪੈ ਗਿਆ, ਝੋਨਾ ਕੀ ਵੱਢਣ ਲੱਗ ਪਏ ਆ। ਹੈਂ?
ਇੰਨੇ ਜੋਗਾ ਨਹੀਂ ਟਰੈਕਟਰ ਕੁੜੀਆਂ ਪੱਟਣ ਵਾਲਾ। ਹਾਂ, ਆਹ ਹੀ ਪੱਟਦੇ ਨੇ ਨਾ।
ਆ ਅੰਕਲ ਆਂਹਦੇ ਆਹ ਹੀ ਪੱਟ ਸਕਦੇ, ਨਹੀਂ ਪੱਟਣ ਜੋਗਾ ਹੈਗਾ। ਹੈਂ?
ਅੰਕਲ ਨੂੰ ਕਹੇ ਹੁਣ ਤੱਕ ਐਤਕੀਂ ਐ, ਇਹੋ ਹੀ ਕੱਢਦਾ ਰਿਹਾ ਅੜੀਆਂ ਥੁੜੀਆਂ ਸਾਰੀਆਂ।
ਆ ਬੱਲੇ। ਲਓ ਵੀ ਮਿੱਤਰੋ, ਕਰਦੇ ਆ ਅੱਜ ਫਿਰ ਮੋਡੀਫਾਈ ਦਾ ਜ਼ੋਰ ਚੈੱਕ 3630 ਦਾ। ਖਿੱਚ ਬਾਲੋ, ਖਿੱਚ, ਖਿੱਚ, ਖਿੱਚ ਬਾਲਾ, ਖਿੱਚ। ਲੱਗ ਜਾਂਦਾ ਪਤਾ। ਪਿਛਲਾ ਟਰੈਕਟਰ ਜ਼ੋਰ ਨਹੀਂ ਮਾਰਦਾ ਪਿਆ, ਟਰਾਲੀ ਬਹਿ ਗਈ। ਪਿੱਛੋਂ ਪਾਓ, ਪਿੱਛੋਂ। ਮਿੱਤਰੋ, ਕੰਮ ਤਾਂ ਹੋ ਗਿਆ ਖਰਾਬ। ਪਿੱਛੋਂ ਨਿਕਲ ਜਾਏਗਾ।
ਪਿੱਛੇ ਮਾੜਾ ਕਰ ਲਓ।
ਓਏ, ਬੜੀ ਗਿੱਲੀ, ਜ਼ੋਰ ਨਹੀਂ ਚੜ੍ਹਦਾ।
ਬੈਕ ਨਿਕਲ ਜਾਏਗਾ, ਹੈਂ?
ਜ਼ੋਰ ਨਹੀਂ ਚੜ੍ਹਦਾ ਟਰੈਕਟਰ ਦਾ। ਇੱਥੇ ਇੰਨਾ ਗਿੱਲਾ ਥਾਂ ਹੈ, ਇੱਥੇ ਪੁੱਠਿਆ
ਨਿਕਲ ਜਾਣਾ ਯਾਰ, ਕਹੀ ਕਿੱਥੇ ਜੀ?
ਉੱਥੇ ਚਕਾਉਣ ਲੱਗ ਗਿਆ ਪੈਰ।
ਭਾਈ ਭੁੱਲਰ ਸਾਹਿਬ, ਇਹਨੂੰ ਕਹਿੰਦੇ ਮਿਹਨਤਾਂ।
ਨਹੀਂ, ਮੈਂ ਹੁਣ ਤਾਂ ਨਿਕਲ ਜਾਣਾ ਹੋਵੇ।
ਹੈਂ? ਨਹੀਂ, ਹੁਣ ਤਾਂ ਬਾਈ ਨੇ ਵੇਖੋ ਤੁਸੀਂ ਖਾਲੀ ਕਰਤਾ ਸਾਰਾ ਟਾਇਰ। ਹੁਣ ਟੋਚਨ ਲਿਆਂਦਾ ਨਵਾਂ ਰੱਸੇ ਵਾਲਾ। ਲੈ ਗਿਆ, ਲੈ ਗਿਆ, ਲੈ ਗਿਆ। ਚੱਲ, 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 ਚੱਲ।
ਮੈਨੂੰ ਲੱਗਦਾ وی کھیڈ زیادہ بنائی ہوئی اے ایہناں نے۔ کدی کدھر دوجے واہن چ لے جاندے نیں، کدی دوجے واہن چ لے جاندے نیں۔ آ وی اج بھلر صاحب نوں ٹوچن پایا۔ کل بھلر صاحب نے ویڈیو پائی تے اج بھلر صاحب نوں ٹوچن پانا پے گیا۔ لو جی، ہو گیا مورچہ فتح، مشن سکسیسفل۔ سارے بندیاں دی محنت نال ہو چکیا مشن فتح۔ لو جی بھلر صاحب۔
Arjan Velly دی کرامات ختم ہو گئی اے۔
میں اوہی گل کہن ڈیا، میں کل Arjan Velly دیاں قصے سناؤن ڈیا تے اج Arjan Velly ਨੂੰ ਟੋਚਨ ਪਾਉਣਾ ਪੈ ਗਿਆ ਤੇ ਉਹੀ ਭੁੱਲਰ ਸਾਹਿਬ ਉੱਤੇ ਬੈਠੇ ਨੇਂ। ایہہ ਸਮੇਂ ਸਮੇਂ ਦੀ ਗੱਲ ਏ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਕੱਲ ਮੈਂ ਭੁੱਲਰ ਸਾਹਿਬ ਆਈਂ ਹੀ ਕਰਦੇ ਸੀਗੇ।
ਭਾਜੀ, ਆਂਹਦਾ ਬੱਕਰਾ ਕਿਹਨੇ ਖਵਾਉਣਾ, ਮੈਂ ਤੁਸੀਂ ਡੱਕੇ ਡੁੱਕੇ ਬਣਾਓ।
ਹੈਂ?
ਭਾਜੀ, ਆਂਹਦਾ ਹੁਣ ਬੱਕਰਾ ਕਿਹਨੇ ਖਵਾਉਣਾ ਏ? ਹੈਂ? ਮੈਂ ਹੁਣ ਤੁਸੀਂ ਡੱਕੇ ਡੁੱਕੇ ਬਣਾਓ ਓਨਾ ਚਿਰ।
ਨਹੀਂ ਯਾਰ, ਬੱਕਰਾ ਭੈਣ ਚੋ ਕਿੱਡੀ ਕੁ ਗੱਲ।
ਅੱਗੇ ਤੂੰ ਤਾਂ ਐਂ ਕਰਨਾ ਜਿਵੇਂ ਕਦੀ ਬੱਕਰਾ ਨਹੀਂ ਖਾਧਾ। ਹੈਂ?
ਅਸੀਂ ਬੱਕਰੇ ਬੁਲਾ ਵੀ ਦਾਂਗੇ।
ਸਹੀ ਗੱਲ, ਸਹੀ ਗੱਲ ਏ। ਨਹੀਂ, ਸਾਰੇ ਭਰਾਵਾਂ ਨਾਲ ਹੀ ਏ ਭਰਾਵਾ, ਜਾਇਆ ਵੇ ਤੂੰ, ਮਿੰਟੋ ਮਿੰਟੀ ਟਰੈਕਟਰ ਆ ਗਏ ਨੇਂ। ਹੋਰ ਨਹੀਂ ਤੇ ਵੇਖਦੇ ਹੋਣਾ ਸੀ ਇੱਥੇ ਕੋਈ ਹੋਰ ਹੁੰਦਾ ਤੇ।
ਸਾਧਨ ਇਕੱਠੇ ਕਰਨੇ ਕਿਹੜਾ ਸੌਖਾ ਨੇ, ਇਹ ਤਾਂ ਮਹਾਰਾਜ ਦੀ ਕਿਰਪਾ ਨਾਲ ਚਲੋ।
ਸਹੀ ਗੱਲ, ਸਹੀ ਗੱਲ, ਸਹੀ ਗੱਲ ਏ।